ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਅੱਜ ਇੱਕ ਐਸੇ ਸਥਾਨ ਦੇ ਦਰਸ਼ਨ ਕੀਤੇ, ਇੱਕ ਸਥਾਨ ਦੇ ਉੱਤੇ ਆਇਆ, ਮੇਰਾ ਮਨ ਵਿਰਾਗ ਨਾਲ ਭਰ ਗਿਆ। ਅਸੀਂ ਬੜੇ ਗੁਰੂ ਧਾਮ ਦੇਖੇ ਹੈ ਜਿੱਥੇ ਪ੍ਰਚਾਰ ਹੁੰਦਾ ਹੈ, ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਵੀ ਹੁੰਦਾ ਹੈ, ਅਸੀਂ ਸ਼ਰਧਾ ਵੀ ਰੱਖਦੇ ਹਾਂ, ਅਸੀਂ ਤਨ ਮਨ ਧਨ ਦੇ ਨਾਲ ਸੇਵਾ ਵੀ ਕਰਦੇ ਹਾਂ। ਪਰ ਇੱਕ ਐਸੀ ਸੇਵਾ ਜਿਹਦੇ ਬਾਰੇ ਸ਼ਾਇਦ ਹਰ ਸਿੱਖ ਨੂੰ ਪਤਾ ਨਹੀਂ ਹੈ ਜਾਂ ਹਰ ਸਿੱਖ ਨੂੰ ਇਸ ਚੀਜ਼ ਬਾਰੇ ਨੌਲੇਜ ਹੀ ਨਹੀਂ ਹੈ ਕਿ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਹੜੇ ਬਿਰਧ ਹੋ ਜਾਂਦੇ ਆ, ਜਾਂ ਫਿਰ ਇਹ ਕਹਿ ਲਈਏ ਕਿ ਜਿਹੜੇ ਪੁਰਾਤਨ ਗੁਰੂ ਗ੍ਰੰਥ ਸਾਹਿਬ ਜਿਨ੍ਹਾਂ ਨੂੰ ਹੱਥਾਂ ਦੇ ਨਾਲ ਗੁਣੀ ਜਨਾਂ ਨੇ, ਗਿਆਨੀਆਂ ਨੇ, ਇਤਿਹਾਸਕਾਰਾਂ ਨੇ ਲਿਖਿਆ, ਪਤਾ ਨਹੀਂ ਕਿੰਨੇ ਕਿੰਨੇ ਸਾਲ ਲਾ ਕੇ ਉਸ ਗੁਰੂ ਗ੍ਰੰਥ ਸਾਹਿਬ ਜੀ ਨੂੰ ਉਹਨਾਂ ਨੇ ਤਿਆਰ ਕੀਤਾ ਔਰ ਉਸ ਤੋਂ ਬਾਅਦ ਉਹ ਗੁਰੂ ਗ੍ਰੰਥ ਸਾਹਿਬ ਸੈਂਕੜੇ ਸਾਲਾਂ ਬਾਅਦ ਉਹ ਬਿਰਧ ਹੋ ਗਏ। ਤੇ ਫਿਰ ਬਿਰਧ ਹੋਣ ਤੋਂ ਬਾਅਦ ਸਾਡੇ ਸਾਰੇ ਲੋਕ ਇਹੀ ਕਰਦੇ ਆ ਕਿ ਉਹਨਾਂ ਨੂੰ ਅ, ਜਲ ਪ੍ਰਵਾਹ ਕਰ ਦਿੰਦੇ ਆ ਜਾਂ ਅਗਨ ਭੇਟ ਕਰ ਦਿੰਦੇ ਆ ਤੇ ਨਵੇਂ ਹੋਰ ਗੁਰੂ ਗ੍ਰੰਥ ਸਾਹਿਬ ਜਿਹੜੇ ਹੈਗੇ ਆ, ਅ, ਜਿਸ ਤਰ੍ਹਾਂ ਅੱਜਕੱਲ ਕਿਤਾਬਾਂ ਛਾਪਣ ਵਾਲੇ ਜਿਹੜੇ ਹੈਗੇ ਆ, ਉਹ ਗੁਰੂ ਗ੍ਰੰਥ ਸਾਹਿਬ ਅ, ਦੁਬਾਰਾ ਜਿਹੜੇ ਆ ਉਹ ਨਵੇਂ ਬਣਾ ਕੇ ਜਿਹੜੇ ਹੈਗੇ ਆ ਉਹ ਗੁਰਦੁਆਰਿਆਂ 'ਚ ਦਿੱਤੇ ਜਾਂਦੇ ਆ। ਪਰ ਬਹੁਤ ਹੀ ਜ਼ਿਆਦਾ ਹੈਰਾਨੀ ਹੋਊਗੀ ਤੁਹਾਨੂੰ ਸੁਣ ਕੇ, ਮੈਂ ਜਿਸ ਜਗ੍ਹਾ ਤੇ ਖੜਾ ਹਾਂ, ਅ, ਸਤਕਾਰ ਕਮੇਟੀ ਅ, ਵਾਲਸਾਲ ਅ, ਔਰ ਵੈਸਟ ਬ੍ਰੋਮਿਚ ਦੇ ਵਿੱਚ ਸਟੋਨ ਕ੍ਰਾਸ ਹੈ। ਸਟੋਨ ਕ੍ਰਾਸ ਦੇ ਨਾਲ ਇਹ ਇੱਕ ਇਹਨੂੰ ਗੁਰਦੁਆਰਾ ਸਾਹਿਬ ਨਹੀਂ ਕਹਿ ਸਕਦੇ ਕਿਉਂਕਿ ਇੱਥੇ ਸੰਗਤ ਰੂਟੀਨ 'ਚ ਨਹੀਂ ਆਉਂਦੀ ਜਾਂ ਇੱਥੇ ਲੰਗਰ ਨਹੀਂ ਵਰਤਾਏ ਜਾਂਦੇ। ਇੱਥੇ ਜਿਹੜੇ ਪੁਰਾਣੇ ਬਿਰਧ ਗੁਰੂ ਗ੍ਰੰਥ ਸਾਹਿਬ ਜੀ ਹੈ, ਉਹਨਾਂ ਨੂੰ ਰੀਬਿਲਡ ਕਰਕੇ, ਉਹਨਾਂ ਦੀ ਦੁਬਾਰਾ ਜਿਲਦ ਬੰਨ੍ਹ ਕੇ ਉਹਨਾਂ ਨੂੰ ਇੱਕ ਇਸ ਤਰ੍ਹਾਂ ਦੀ ਅਹ, ਮਤਲਬ ਦਿਸ਼ਾ ਦਿੱਤੀ ਜਾਂਦੀ ਹੈ ਕਿ ਬਿਲਕੁਲ ਹੀ ਉਹ ਜਿਸ ਤਰ੍ਹਾਂ ਨਵਾਂ ਗੁਰੂ ਗ੍ਰੰਥ ਸਾਹਿਬ ਜਿਹੜੇ ਹੁੰਦੇ ਆ। ਸੋ ਇਹ ਬਹੁਤ ਹੀ ਮੈਂ ਸਮਝਦਾ ਕਿ ਬਹੁਤ ਵੱਡੀ ਸੇਵਾ ਹੈ। ਭਾਈ ਸਾਹਿਬ ਜੀ ਅਹ, ਸਾਡੇ ਨਾਲ ਖੜੇ ਨੇ ਜਿਹੜੇ ਸੇਵਾ ਕਰਦੇ ਆ। ਔਰ ਉਸ ਤੋਂ ਵੱਡੀ ਗੱਲ ਇਹ ਹੈ ਕਿ ਸਤਿਕਾਰ ਜਿਹੜਾ ਹੈ ਉਹ ਕਿੱਦਾਂ ਹੁੰਦਾ। ਸਤਿਕਾਰ ਕਮੇਟੀ ਐਵੇਂ ਨਾਂ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਜੀ ਨੂੰ ਸਤਿਕਾਰ ਕਿੱਦਾਂ ਦੇਣਾ ਹੈ? ਸਾਡੇ ਘਰ ਦੇ ਵਿੱਚ ਅਹ, ਗੁਰੂ ਗ੍ਰੰਥ ਸਾਹਿਬ ਜੀ ਦਾ ਅਸੀਂ ਅਹ, ਲੈ ਕੇ ਜਾਣਾ ਸੀਗਾ ਗੁਰੂ ਗ੍ਰੰਥ ਸਾਹਿਬ ਜੀ ਨੂੰ। ਸੋ ਉਹਦੇ ਵਾਸਤੇ ਸਾਨੂੰ ਉਹਨਾਂ ਕਾਨੂੰਨ ਜਿਹੜੇ ਬਣੇ ਆ, ਜਿਹੜੇ ਕਾਨੂੰਨ ਆ, ਕਿਉਂਕਿ ਇੱਕ ਰਾਜਾ ਜਦੋਂ ਆਉਂਦਾ ਤਾਂ ਕਹਿੰਦੇ ਸਿਰ ਝੁਕਾ ਦਿਓ, ਪਰ ਉਹ ਰਾਜਾ ਜਿਹੜਾ ਸਾਰੀ ਦੁਨੀਆ ਦਾ ਰਾਜਾ ਹੈ, ਜਿਹਨੂੰ ਅਸੀਂ ਸਰਤਾਜ ਮੰਨਦੇ ਹਾਂ, ਤੇ ਉਹਨੂੰ ਅਸੀਂ ਇਸ ਤਰ੍ਹਾਂ ਹੀ ਗੱਡੀਆਂ ਦੇ ਵਿੱਚ ਆਪਣੇ ਘਰਾਂ ਨੂੰ ਲੈ ਕੇ ਜਾਂਦੇ ਹਾਂ। ਸੋ ਉਹਨਾਂ ਨੇ ਸਾਨੂੰ ਕਿਹਾ ਕਿ ਜੀ ਅਗਰ ਤੁਸੀਂ ਗੁਰੂ ਗ੍ਰੰਥ ਸਾਹਿਬ ਘਰ ਲੈ ਕੇ ਜਾਣਾ ਹੈ, ਤਾਂ ਇੱਕ ਸਾਡੇ ਨਿਯਮ ਹੈ, ਉਹਨਾਂ ਨਿਯਮਾਂ ਦੇ ਮੁਤਾਬਕ ਲੈਣਾ ਅ, ਲੈ ਕੇ ਜਾਣਾ ਪਊਗਾ। ਔਰ ਅਸੀਂ ਉਹ ਨਿਯਮਾਂ ਦੇ ਵਿੱਚ ਵਿੱਚ ਜਿਵੇਂ ਲੰਘੇ ਤੇ ਸਾਨੂੰ ਵੀ ਪਤਾ ਲੱਗਿਆ ਕਿ ਆਹ ਹੈ ਸਾਡਾ ਬਾਦਸ਼ਾਹ, ਇਹ ਹੈ ਸਾਡਾ ਸ਼ਹਿਨਸ਼ਾਹ। ਸੋ ਮੈਂ ਅਰਦਾਸ ਕਰਦਾ ਜੀ ਪ੍ਰਮਾਤਮਾ ਅੱਗੇ ਕਿ ਜਿਸ ਤਰ੍ਹਾਂ ਇਹ ਸਿੰਘ ਸਾਹਿਬ ਸਾਡੇ ਸੇਵਾ ਕਰਦੇ ਨੇ, ਸੰਗਤ ਦੇ ਸਿਰ ਦੇ ਉੱਤੇ ਹੀ ਸੇਵਾ ਕਰਦੇ ਨੇ, ਤਾਂ ਇਦਾਂ ਦੇ ਥਾਂ ਥਾਂ ਦੇ ਉੱਤੇ, ਕਿਉਂਕਿ ਮੈਨੂੰ ਪਤਾ ਲੱਗਾ ਕਿ ਇੱਕ ਲੱਖ ਗੁਟਕਾ ਸਾਹਿਬ ਔਰ ਦੋ ਸੌ ਇਹ ਗੁਰੂ ਗ੍ਰੰਥ ਸਾਹਿਬ ਜਿਹੜੇ ਤੁਸੀਂ ਦੇਖ ਵੀ ਸਕਦੇ ਹੋ, ਮੈਂ ਚਾਹੂੰਗਾ ਥੋੜਾ ਜਿਹਾ ਕੈਮਰਾਮੈਨ ਨੂੰ ਵੀ ਦਿਖਾ ਵੀ ਦਿਓ। ਇਹ ਉਹ ਗੁਰੂ ਗ੍ਰੰਥ ਸਾਹਿਬ ਹੈ ਜਿਹੜੇ ਅਗਨ ਭੇਟ ਕਰਨ ਵਾਸਤੇ ਜਾ ਰਹੇ ਸੀਗੇ, ਜਿਹੜੇ ਜਲ ਪ੍ਰਵਾਹ ਹੋਣ ਵਾਸਤੇ ਜਾ ਰਹੇ ਸੀਗੇ, ਲੇਕਿਨ ਉਹਨਾਂ ਨੂੰ ਭਾਈ ਸਾਹਿਬ ਖੁਦ ਆਪ ਜਿਲਦਾਂ ਬੰਨ੍ਹਦੇ ਨੇ ਔਰ ਜਿਲਦ ਵੀ ਉਹ ਬੰਨ੍ਹਦੇ ਨੇ ਆਰਗੈਨਿਕ ਜਿਹਨੂੰ ਕਹਿ ਦਈਏ, ਕੋਈ ਐਸੀ ਸਿਆਹੀ ਜਾਂ ਕੋਈ ਐਸਾ ਕੈਮੀਕਲ ਨਹੀਂ ਵਰਤਿਆ ਜਾਂਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਲੱਗੇ। ਔਰ ਜਿਹੜਾ ਕੱਪੜਾ ਯੂਜ਼ ਕੀਤਾ ਜਾਂਦਾ, ਜਿਹੜੀ ਜਿਲਦ ਯੂਜ਼ ਕੀਤੀ ਜਾਂਦੀ ਹੈ, ਉਹ ਵੀ ਇੰਨੀ ਮਹਿੰਗੀ ਹੁੰਦੀ ਹੈ। ਜਿਹੜੇ ਜਰਮਨ ਦੇ ਵਿੱਚ ਮੈਨੂੰ ਦੱਸਿਆ ਬਾਬਾ ਜੀ ਨੇ ਕਿ ਇੱਕ ਦਰਖਤ ਹੈ, ਉਸ ਦਰਖਤ ਨੂੰ ਉਹ ਜਿਹੜੀ ਉਹਦੀ ਗਮ ਹੁੰਦੀ ਹੈ, ਗੂੰਦ ਹੁੰਦੀ ਹੈ, ਉਹ ਗੂੰਦ ਨੂੰ ਮਤਲਬ ਬਹੁਤ ਮਹਿੰਗਾ ਵੇਚਿਆ ਜਾਂਦਾ ਹੈ। ਸੋ ਉਨੀ ਮਹਿੰਗੀ ਗੂੰਦ ਲਿਆ ਕੇ ਇਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੁਬਾਰਾ ਜਿਲਦਾਂ ਬੰਨ੍ਹਦੇ ਆ। ਸੋ ਮੈਂ ਤਾਂ ਦਿਲੋਂ ਬਹੁਤ ਸਤਿਕਾਰ ਕਰਦਾ ਬਾਬਾ ਜੀ, ਪ੍ਰਮਾਤਮਾ ਅ, ਚੜ੍ਹਦੀ ਕਲਾ 'ਚ ਤੁਹਾਨੂੰ ਰੱਖੇ। ਜਿਹੜੇ ਤੁਸੀਂ ਕਾਰਜ ਕਰ ਰਹੇ ਹੋ, ਇਹ ਮੈਂ ਅੱਜ ਪਹਿਲੀ ਵਾਰੀ, ਸਹੀ ਗੱਲ ਹੈ ਕਿ ਮੈਂ ਮੈਨੂੰ ਹੋ ਸਕਦਾ ਲੋਕਾਂ ਨੇ ਬਹੁਤ ਦੇਖਿਆ ਹੋਵੇ, ਪਰ ਮੈਂ ਪਹਿਲੀ ਵਾਰੀ ਦੇਖਿਆ ਤੇ ਇੰਨੀ ਸ਼ਰਧਾ, ਇੰਨਾ ਸਤਿਕਾਰ ਗੁਰੂ ਗ੍ਰੰਥ ਸਾਹਿਬ ਜੀ ਦਾ। ਤੇ ਆਓ ਸਾਰੇ ਅਰਦਾਸ ਕਰੀਏ। ਤੇ ਮੈਂ ਚਾਹੂੰਗਾ ਕਿ ਜਿਹੜੀ ਸੰਗਤ ਮੈਨੂੰ ਦੇਖ ਰਹੀ ਹੈ, ਲੱਖਾਂ ਦੇ ਹਿਸਾਬ ਦੇ ਨਾਲ ਲੋਕ ਮੈਨੂੰ ਦੇਖਣਗੇ ਇਸ ਮੇਰੀ ਵੀਡੀਓ ਨੂੰ, ਤੇ ਮੈਂ ਚਾਹੂੰਗਾ ਜਿਹੜੇ ਇੰਗਲੈਂਡ 'ਚ ਖਾਸ ਕਰਕੇ ਰਹਿੰਦੇ ਆ, ਇਸ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਵਾਰੀ ਤੁਸੀਂ ਲਾਜ਼ਮੀ ਆਓ, ਆ ਕੇ ਦਰਸ਼ਨ ਕਰੋ। ਤੁਹਾਡਾ ਜਨਮ ਸਫਲਾ ਤਾਂ ਹੋਣਾ ਜੇ ਤੁਸੀਂ ਇੱਥੇ ਆਓਗੇ। ਤੇ ਜਿੰਨੀ ਵੱਧ ਚੜ੍ਹ ਕੇ ਆਪਾਂ ਸਹਾਇਤਾ ਵੀ ਕਰ ਸਕਦੇ ਹਾਂ, ਉਹ ਸਹਾਇਤਾ ਕਰਨਾ ਵੀ ਸਾਡਾ ਫਰਜ਼ ਬਣਦਾ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਤੋਂ ਵੱਡੀ ਸਾਡੇ ਲਈ ਨਾ ਕੋਈ ਸ਼ਕਤੀ ਹੈਗੀ ਹੈ, ਨਾ ਕਦੇ ਹੋ ਸਕਦੀ ਹੈ। ਇੱਕ ਸਿੱਖ ਦਾ ਜਿਹੜਾ ਰਾਜਾ ਹੈ, ਮਹਾਰਾਜਾ ਹੈ, ਸ਼ਹਿਨਸ਼ਾਹ ਹੈ, ਸਾਡੀ ਜਿੰਦ ਹੈ, ਸਾਡੀ ਜਾਨ ਹੈ, ਉਹ ਸਾਡਾ ਗੁਰੂ ਗ੍ਰੰਥ ਸਾਹਿਬ ਹੈ। ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਨਾ ਸਾਡਾ ਸਾਰਿਆਂ ਦਾ ਬਹੁਤ ਫਰਜ਼ ਬਣਦਾ ਜੀ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।